ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ DD News Punjab. ਮਾਨਯੋਗ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਅਤੇ ਸਬ ਡਿਵੀਜ਼ਨ ਡੀਐਸਪੀ ਸਰਵਣ ਸਿੰਘ ਵੱਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਮੁੱਖ ਅਫਸਰ ਸੰਜੀਵ ਕਪੂਰ ਅਤੇ ਟੀਮ ਵੱਲੋਂ ਨਸ਼ਿਆਂ ਦੇ ਵਿਰੁੱਧ ਛੇੜੀ ਗਈ ਮੁਹਿੰਮ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ, ਜਦੋਂ ਨਵੀਂ ਖੁੱਲੀ ਚੌਂਕੀ ਗੰਨਾ ਪਿੰਡ ਵਿਖੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਾਂਝੇ ਤੌਰ ਤੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦਾ ਨਸ਼ਿਆਂ ਵਿਰੁੱਧ ਮੁਹਿੰਮ ਦੇ ਲਈ ਵੱਡਾ ਧੰਨਵਾਦ ਕੀਤਾ ਗਿਆ ਅਤੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਆਪਣੇ ਵਿਚਾਰ ਰੱਖੇ ਗਏ ਨੇ। ਸੋ ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ। ਇਹ ਸੀ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ DD News Punjab ਲਈ ਸ਼ਹਿਰ ਫਿਲੌਰ ਤੋਂ ਖਾਸ ਰਿਪੋਰਟ। ਸਭ ਤੋਂ ਪਹਿਲਾਂ ਖਬਰ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਜਿਹੜਾ ਨਸ਼ੇ ਦਾ ਕਾਰੋਬਾਰ ਸੀ, ਇਹ ਸਰਕਾਰ ਦੀ ਨੀਤੀ ਕਰਕੇ ਤਕਰੀਬਨ ਅੱਸੀ ਪਰਸੈਂਟ ਜਿਹੜਾ ਨਸ਼ਾ ਜਿਹੜਾ ਖਤਮ ਹੋ ਚੁੱਕਾ, ਖਾਸ ਕਰਕੇ ਗੰਨੇ ਪਿੰਡ, ਮੋਤੀਪੁਰ ਖਾਲਸਾ, ਦਸ਼ਮੇਸ਼ ਨਗਰ, ਤਿੰਨਾਂ ਪਿੰਡਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੁੰਦੀਆਂ ਸੀ, ਚੋਰੀਆਂ ਵੀ ਬਿਲਕੁਲ ਬੰਦ ਹੋ ਗਈਆਂ। ਤੇ ਇਹ ਜਿਹੜਾ ਉਪਰਾਲਾ ਜਿਹੜਾ ਸਰਕਾਰ ਨੇ ਕੀਤਾ, ਬਹੁਤ ਵਧੀਆ ਕੀਤਾ। ਜਿਹੜਾ ਪੁਲਿਸ ਪ੍ਰਸ਼ਾਸਨ ਨੇ ਕੀਤਾ, ਬਹੁਤ ਵਧੀਆ ਕੀਤਾ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ ਮੋਤੀਪੁਰ, ਜਨਰਲ ਸਕੱਤਰ ਕਿਸਾਨ ਵਿੰਗ ਬੀਕੇਯੂ ਰਾਜੇਵਾਲ। ਅਸੀਂ ਪੰਜਾਬ ਸਰਕਾਰ ਔਰ ਪ- ਪੰਜਾਬ ਪੁਲਿਸ ਦਾ ਜੋ ਆ ਪਿਛਲੇ ਛੇ ਕੁ ਮਹੀਨੇ ਤੋਂ ਜਿਹੜਾ ਸਰਕਾਰ ਨੇ ਮੁਹਿੰਮ ਚਲਾਈ ਹੈ ਨਸ਼ਿਆਂ ਵਿਰੁੱਧ, ਉਹਦੇ ਵਿੱਚ ਕਾਫੀ ਚ ਜਿਹੜਾ ਅਸਰ ਦੇਖਣ ਨੂੰ ਮਿਲਿਆ ਵੀ ਹੁਣ ਜਿਹੜਾ ਦੋ ਤੇ ਗੰਨੇ ਪਿੰਡ ਵਿੱਚ ਤਿੰਨ ਕੁ ਮਹੀਨੇ ਤੋਂ ਜੋ ਪੁਲਿਸ ਚੌਂਕੀ ਵੀ ਬਣੀ ਆ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ, ਇਹਦਾ ਕੋਈ ਆਮ ਵਰਗ ਨੂੰ ਕੋਈ ਨੁਕਸਾਨ ਨਹੀਂ ਹੈ। ਆਲੇ ਦੁਆਲੇ ਦੇ ਦਸ ਬਾਰਾਂ ਪਿੰਡ ਜਿਹੜੇ ਲੱਗਦੇ ਆ, ਬਹੁਤ ਉਦੋਂ ਦੀ ਸ਼ਾਂਤੀ ਬਣੀ ਹੋਈ ਆ। ਰੋਡਾਂ ਦੇ ਉੱਤੇ ਜਿਹੜੇ ਆਮ ਮੁੰਡੇ ਕਈ ਵਾਰੀ ਐਵੇਂ ਹੀ ਗਲੀਆਂ ਰੋਕ ਕੇ ਸੜਕਾਂ ਤੇ ਖੜੇ ਰਹਿੰਦੇ ਸੀਗੇ, ਬੜੀ ਪਰੇਸ਼ਾਨੀ ਮਿਲਦੀ ਸਾਨੂੰ, ਬੜੀ ਦਿੱਕਤਾਂ ਆਉਂਦੀਆਂ ਸੀਗੀਆਂ। ਸਾਨੂੰ ਲੋਕਾਂ ਨੇ ਫੋਨ ਕਰਨੇ ਵੀ ਤੁਸੀਂ ਕਹਿੰਦੇ ਕਿਉਂ ਨਹੀਂ ਹੈ। ਸਾਡੇ ਵਾਲਾ ਰੋਡ ਵੀ ਲਾ ਲਓ, ਮੋਤੀਪੁਰ ਵਾਲਾ, ਇੱਧਰਲਾ ਤਲਮਣ ਜਾਂਦਾ, ਉੱਥੇ ਆਮ ਹੀ ਗੱਡੀਆਂ ਪੰਜ ਚਾਰ ਹਰ ਟਾਈਮ ਰਾਤ ਨੂੰ ਸ਼ਾਮ ਨੂੰ ਛੇ ਕੁ ਵਜੇ ਖੜੀਆਂ ਹੋ ਜਾਂਦੀਆਂ ਸੀ। ਜਦ ਕਿ ਹੁਣ ਉਹ ਜਦੋਂ ਦੀ ਇਹ ਪੁਲਿਸ ਚੌਂਕੀ ਬਣੀ ਆ, ਉਦੋਂ ਤੋਂ ਕੋਈ ਦਿੱਕਤ ਨਹੀਂ ਆ ਰਹੀ। ਲਾ- ਆਲੇ ਦੁਆਲੇ ਲੋਕ ਜਿਹੜੇ ਬੜੇ ਖੁ- ਸਕੂਨ ਮਹਿਸੂਸ ਕਰ ਰਹੇ ਆ। ਔਰ ਕੋਈ ਵੀ ਪਿੰਡ ਵਿੱਚ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੈ। ਦੋ ਪੰਜ ਸੱਤ ਪਰਸੈਂਟ ਲੋਕ, ਦਸ ਪਰਸੈਂਟ ਲੋਕ ਜਿਹੜੇ ਨਸ਼ਾ ਕਰ ਵੇਚਦੇ ਸੀਗੇ, ਉਹਨਾਂ ਨੂੰ ਦਿੱਕਤਾਂ ਆਉਣੀਆਂ ਹੀ ਆ, ਜੋ ਕਿਉਂਕਿ ਉਹ ਮਾੜੇ ਕੰਮ ਸੀਗੇ, ਨਹੀਂ ਕਰਨੇ ਚਾਹੀਦੇ। ਗਾਂਹ ਸਾਡਾ ਯੂਥ ਆ, ਉਹ ਗਲਤ ਪਾਸੇ ਲੱਗ ਰਿਹਾ ਸੀਗਾ। ਜੇ ਅਸੀਂ ਇਹ ਨਸ਼ਿਆਂ ਤੋਂ ਬੜੇ ਕੰਮ ਆ, ਇਹ ਨਸ਼ੇ ਛੱਡ ਕੇ ਹੋਰ ਬੜੇ ਹੀ ਕਾਰੋਬਾਰ ਹੋ ਸਕਦੇ ਆ। ਸਰਕਾਰ ਨੂੰ ਵੀ ਬੇਨਤੀ ਆ ਵੀ ਜਿਹੜਾ ਜਿਹੜਾ ਜਿਨ੍ਹਾਂ ਕੋਲ ਕਾਰੋਬਾਰ ਰੁਜ਼ਗਾਰ ਨਹੀਂ ਹੈਗਾ, ਜਿੱਦਾਂ ਇੱਥੇ ਐਸ ਐਸ ਪੀ ਸਾਹਿਬ ਵੀ ਆਏ ਸੀਗੇ, ਸੱਤ ਪਿਛਲੇ ਸਾਲ ਅਸੀਂ ਸਰਪੰਚ ਸੀਗਾ ਤਾਂ ਮੌਜੂਦਾ, ਉਹਨਾਂ ਨੂੰ ਅਸੀਂ ਇਹ ਉਹ ਕਹਿੰਦੇ ਵੀ ਦੱਸੋ ਤੁਹਾਨੂੰ ਕੀ ਇੱਥੇ ਪਿੰਡ 'ਚ ਕੀ ਚਾਹੀਦਾ। ਅਸੀਂ ਕਿਹਾ ਇੱਥੇ ਇੱਕ ਤਾਂ ਇੱਥੇ ਕੋਈ ਸਟੇਡੀਅਮ ਵੱਡਾ ਬਣੇ, ਬੱਚੇ ਇੱਥੇ ਖੇਡਣ। ਦੂਜਾ ਇਹ ਵੀ ਜਿਹਨਾਂ ਕੋਲ ਰੁਜ਼ਗਾਰ ਨਹੀਂ, ਉਹਨਾਂ ਕੋਲ ਰਾਜ ਸਰਕਾਰ ਆ ਰੁਜ਼ਗਾਰ ਮੁਹੱਈਆ ਕਰੇ, ਉਹ ਆਪੇ ਲੋਕ ਮਾੜੇ ਪਾਸੇ ਨਾ ਜਾਣ। ਪਰ ਉਸ ਤੋਂ ਬਾਅਦ 'ਚ ਕੋਈ ਵੀ ਅਜੇ ਤੱਕ ਕੋਈ ਉੱਤੇ ਸਾਡੇ ਜਿਹੜੇ ਅਸੀਂ ਕੀਤੀ ਸੀ, ਜਿਹੜੀ ਬੇਨਤੀ ਕੀਤੀ ਸੀ, ਉੱਤੇ ਕੋਈ ਅਮਲ ਨਹੀਂ ਹੋਇਆ। ਇਹ ਸਾਡੀ ਬੇਨਤੀ ਆ ਵੀ ਜਿਹੜੀ ਸਰਕਾਰ, ਪੰਜਾਬ ਸਰਕਾਰ ਔਰ ਪ੍ਰਸ਼ਾਸਨ ਨੂੰ ਵੀ ਇੱਥੇ ਜਿਹੜੇ ਜਿਹੜੇ ਰੁਜ਼ਗਾਰ ਦੇ ਜਿਹੜੇ ਸ- ਸਾਧਨ ਵੀ ਮੁਹੱਈਆ ਕਰਾਏ ਜਾਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਆਪਣਾ ਸ਼ੁਭ ਨਾਮ?
ਮੇਰਾ ਨਾਮ ਜਰਨੈਲ ਸਿੰਘ, ਪਿੰਡ ਮੋਤੀਪੁਰ ਖਾਲਸਾ ਤੋਂ ਸਾਬਕਾ ਸਰਪੰਚ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅਹ, ਪਿੰਡਾਂ ਦਾ ਕੋਈ ਆਲੇ ਦੁਆਲੇ ਫਰਕ ਪਿਆ ਨਸ਼ੇ ਦਾ?
ਬਿਲਕੁਲ ਜੀ, ਜਦੋਂ ਦੀ ਪੰਜਾਬ ਸਰਕਾਰ ਦੀ ਜਿਹੜੀ ਆ ਜਿਹੜੀ ਮੁਹਿੰਮ ਚਲਾਈ ਆ ਔਰ ਪ੍ਰਸ਼ਾਸਨ ਦੇ ਸਦਕਾ, ਪੁਲਿਸ ਅਧਿਕਾਰੀਆਂ ਸਦਕਾ ਤੇ ਜਿਹੜੀ ਮੁਹਿੰਮ ਚਲਾਈ ਆ, ਇਹਦੇ ਨਾਲ ਨਸ਼ੇ 'ਤੇ ਬੜਾ ਫਰਕ ਪਿਆ। ਇਹਨਾਂ ਦੀ ਪੁਲਿਸ ਦੀ ਸਖਤੀ ਕਰਕੇ ਪਹਿਲਾਂ ਗੰਨੇ ਪਿੰਡ 'ਚ ਜਿਹੜਾ ਨਸ਼ਾ ਸੀ ਜਾਂ ਕੁਛ ਆਪਣੇ ਜਿਹੜੇ ਲੋਕ ਜਿਹੜੇ ਨਸ਼ਾ ਕਰਦੇ ਸੀਗੇ, ਉਹਨਾਂ ਦੀ ਚਲੋ ਮਜਬੂਰੀ ਆ, ਜਦੋਂ ਕਿਸੇ ਨੇ ਲਾ ਦਿੱਤਾ ਤੇ ਜਿਹੜੇ ਨਸ਼ਾ ਕੁਛ ਵੇਚਦੇ ਸੀ। ਇਹ ਨਹੀਂ ਗੰਨੇ ਪਿੰਡ ਸਾਰੇ ਲੋਕ ਮਾੜੇ ਆ, ਕੁਛ ਜਿਹੜੇ ਦਸ ਪਰਸੈਂਟ ਲੋਕ ਜਿਹੜੇ ਨਸ਼ੇ ਦਾ ਕੰਮ ਕਰਦੇ ਸੀ, ਜਿਹੜੇ ਬਾਕੀ ਲੋਕ ਜਿਹੜੇ ਵਿੱਚ ਚੰਗੇ ਵੀ ਬਹੁਤ ਆ। ਤੇ ਸਾਰਿਆਂ ਲੋਕਾਂ ਨੇ ਬੜਾ ਸਾਥ ਦਿੱਤਾ, ਜਿਹੜੇ ਜਿੱਦਾਂ ਸਾਡੇ ਸਰਪੰਚ ਸਾਹਿਬ ਆ, ਬਾਕੀ ਸਾਰੀ ਟੀਮ ਤੇ ਸਾਡੇ ਐਸਐਸਓ ਸਾਹਿਬ ਬਹੁਤ ਵਧੀਆ ਆਏ ਆ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਆ, ਔਰ ਜਿਹੜੇ ਸਬ ਇੰਸਪੈਕਟਰ ਜਿਹੜੇ ਆ ਸੁਖਦੇਵ ਸਿੰਘ ਜੀ, ਔਰ ਇਹਨਾਂ ਨੇ ਬੜਾ ਮਿਹਨਤ ਸਦਕਾ ਤੇ ਸਾਰਾ ਦਿਨ ਇੱਧਰ ਗੱਡੀਆਂ ਲੈ ਕੇ ਗੇੜਾ ਮਾਰਦੇ ਆ ਤੇ ਉਹਦੇ ਨਾਲ ਜਿਹੜਾ ਨਸ਼ਾ ਬਹੁਤ ਘਟਿਆ। ਕੋਈ ਹੁਣ ਦੇਖਦੇ ਨਹੀਂ ਤੇ ਬੜੇ ਪਿੰਡਾਂ ਤੋਂ ਆ ਕੇ ਲੋਕ ਇੱਥੇ ਆਉਂਦੇ ਸੀ, ਦੇਖੀਦਾ ਸੀਗਾ ਉਦੋਂ ਤੋਂ, ਔਰ ਨਸ਼ਾ ਵੀ ਬੜਾ ਘਟਿਆ। ਤੇ ਦੂਜੀ ਗੱਲ ਹੈ ਵੀ ਜਿਹੜੀ ਮੋਟਰਾਂ ਦੀਆਂ ਤਾਰਾਂ ਲੱਗਦੀਆਂ ਸੀ, ਚੋਰੀ ਹੁੰਦੀ ਸੀ ਮੋਟਰਾਂ ਦੀ ਜਾਂ ਕੁਝ ਹੋਰ ਕਿਸੇ ਦੀਆਂ ਵਾਲੀਆਂ ਲੱਥੀਆਂ, ਕੁਝ ਜਿਹੜੇ ਲੁੱਟ ਖੋਹ ਹੁੰਦੀ ਸੀਗੀ, ਜਿਹੜੇ ਕੋਈ ਬਾਹਰੋਂ ਵੀ ਬੰਦੇ ਆਉਂਦੇ ਸੀ ਆ ਨਸ਼ਾ ਪੀਣ ਵਾਸਤੇ ਚੋ- ਕਰਦੇ ਸੀ ਚੋਰੀ, ਉਹ ਵੀ ਜਿਹੜੀ ਬਹੁਤ ਘਟੀ ਆ, ਹੁਣ ਬਿਲਕੁਲ ਲਗਭਗ ਬੰਦ ਹੀ ਆ। ਤੇ ਅਸੀਂ ਜਿਹੜਾ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਡੇ ਜਿਹੜੇ ਇੰਸਪੈਕਟਰ ਸਾਹਿਬ ਆ ਬਹੁਤ ਹੀ ਮਿਹਨਤੀ ਨੇ, ਔਰ ਦੂਜੇ ਸਬ ਇੰਸਪੈਕਟਰ ਸਾਹਿਬ ਜਿਹੜੇ ਸੁਖਦੇਵ ਸਿੰਘ, ਉਹ ਬੜੇ ਮਿਹਨਤੀ ਆ ਤੇ ਇਹਨਾਂ ਦੇ ਸਦਕਾ ਸਾਡੇ ਸਰਪੰਚ ਸਾਹਿਬ ਜਿਹੜੇ ਆ ਇਹ ਯੂਥ ਦੇ ਵੀ ਚਾਹੁੰਦੇ ਸੀ ਵੀ ਪਿੰਡ 'ਚੋਂ ਨਸ਼ਾ ਬੰਦ ਹੋਵੇ, ਇਹਨਾਂ ਦੇ ਵੀ ਸ਼ਾਬਾਸ਼ ਆ। ਔਰ ਸਾਡੀ ਅੱਜ ਪੂਰੀ ਜਿਹੜੀ ਟੀਮ ਇਸ ਵਾਰੀ ਪੰਚਾਇਤ ਦੀ ਬਣੀ ਆ, ਪੰਚ ਬਣਿਆ, ਸਾਰੇ ਜੰਗ ਆ ਔਰ ਸਾਰੇ ਦਿਲੋਂ ਚਾਹੁੰਦੇ ਸੀ ਵੀ ਇੱਥੇ ਨਸ਼ਾ ਬੰਦ ਹੋਵੇ ਤੇ ਇਹ ਸ਼ਾਬਾਸ਼ ਇਹਨਾਂ ਦੇ ਤੇ ਬਾਕੀ ਪ੍ਰਸ਼ਾਸਨ ਦੇ ਵੀ। ਤੇ ਇਸ ਕਰਕੇ ਅ- ਅੱਗੇ ਵੀ ਇਹ ਬੇਨਤੀ ਕਰਦੇ, ਸਾਡਾ ਸਾਥ ਜਿਹੜਾ ਚੰਗੇ ਕੰਮਾਂ ਲਈ ਸਾਰੀ ਪੁਲਿਸ ਦੇ ਨਾਲ ਰਹੇਗਾ ਸਾਰੇ ਪਿੰਡਾਂ ਦਾ। ਜਿੱਦਾਂ ਦਸ਼ਮੇਸ਼ ਨਗਰ ਸਾਹਿਬ ਤੋਂ ਵੀ ਸਰਪੰਚ ਹੈਗੇ, ਸਾਡੇ ਮੌਜੂਦਾ ਸਰਪੰਚ ਮੋਤੀਪੁਰ ਖਾਲਸਾ ਤੋਂ ਵੀ ਲਖਵਿੰਦਰ ਸਿੰਘ ਸਾਬਕਾ ਸਰਪੰਚ ਖੜੇ ਮੇਰੇ ਨਾਲ ਮੋਤੀਪੁਰ ਖਾਲਸਾ ਤੋਂ, ਬਾਕੀ ਸਾਡੇ ਮੈਂਬਰ ਸਾਹਿਬ ਇੱਧਰ ਜਿਹੜੇ ਨਵੇਂ ਬਣੇ ਆ, ਸਾਰੇ ਜਿਹੜੇ ਮੈਂਬਰ ਸਾਹਿਬਾਨ ਆ ਉਹ ਵੀ ਖੜੇ ਆ। ਤੇ ਪ੍ਰੇਮ ਭਾਜੀ ਜਿਹੜੇ ਸਾਡੇ ਪਹਿਲਾਂ ਪੁਲਿਸ 'ਚ ਰਹੇ ਆ, ਇਹ ਵੀ ਦਿਲੋਂ ਇਹ ਚਾਹੁੰਦੇ ਹੁੰਦੇ ਆ ਵੀ ਜਿਹੜਾ ਇੱਥੇ ਨਸ਼ਾ ਨਾ ਹੋਵੇ, ਜਿਹੜਾ ਇਹ ਵਧੀਆ ਹੋਵੇ। ਇਹਨਾਂ ਨੇ ਵੀ ਸਾਥ ਦਿੱਤਾ, ਇਹਨਾਂ ਦਾ ਵੀ ਧੰਨਵਾਦ। ਜਰਨੈਲ ਸਿੰਘ ਬੰਨ ਵਾਲੇ, ਬਲਜਿੰਦਰ ਸਿੰਘ ਜੀ ਸਾਰੇ ਖੜੇ ਆ ਤੇ ਸਾਰਿਆਂ ਦਾ ਧੰਨਵਾਦ। ਤਾਂ ਸਾਡਾ ਜਿਹੜਾ ਅਸੀਂ ਐਸਐਚਓ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਵੀ ਸਾਡਾ ਜਿਹੜਾ ਨਸ਼ਾ ਬੰਦ ਕਰਨ ਲਈ ਜਾਂ ਹੋਰ ਜਿਹੜੇ ਚੰਗੇ ਕੰਮਾਂ ਲਈ ਸਾਡਾ ਜਿਹੜਾ ਸਾਥ ਇਹਨਾਂ ਦੇ ਨਾਲ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਸ਼ੁਭ ਨਾਮ?
ਮੇਰਾ ਨਾਮ ਜੋਗਾ ਸਿੰਘ, ਸਰਪੰਚ ਦਸ਼ਮੇਸ਼ ਨਗਰ ਮੌਜੂਦਾ। ਸਾਡਾ ਪਿੰਡ ਬਿਲਕੁਲ ਗੰਨਾ ਪਿੰਡ ਦੇ ਨਾਲ ਵਿੱਚੋਂ ਨਿਕਲਿਆ ਦਸ਼ਮੇਸ਼ ਨਗਰ ਆ, ਜਿੱਥੇ ਕਿ ਨਸ਼ੇ ਦੇ ਨਸ਼ਾ ਖਰੀਦਣ ਆਉਂਦੇ ਸੀ, ਬਾਹਰ ਪਿੰਡਾਂ ਦੇ ਲੋਕੀ ਆਉਂਦੇ ਸੀ, ਬਹੁਤ ਆਉਂਦੇ ਸੀ। ਟ੍ਰੈਫਿਕ ਇੰਨਾ ਜ਼ਿਆਦਾ ਹੁੰਦਾ ਸੀ ਰੋਡ ਤੇ ਕਿ ਸਾਨੂੰ ਲੰਘਣਾ ਵੀ, ਸਾਡੇ ਬੱਚਿਆਂ ਨੂੰ ਰੋਡ ਤੇ ਜਾਣਾ ਵੀ ਔਖਾ ਹੋ ਗਿਆ ਸੀਗਾ। ਇੰਨਾ ਲੁੱਟ ਖੋਹ ਹੁੰਦੀ ਸੀ, ਡਰ ਲੱਗਦਾ ਹੁੰਦਾ ਸੀ ਜਾਣ ਤੋਂ ਰੋਡ ਤੇ। ਸਾਡੇ ਲੇਡੀਜ਼ ਘਰੋਂ ਬਾਹਰ ਨਹੀਂ ਨਿਕਲਦੇ ਸੀਗੇ। ਪੁਲਿਸ ਦੀ ਸ- ਅਹ ਪ੍ਰਸ਼ਾਸਨ ਦੀ ਸਖਤੀ ਨਾਲ, ਪੰਜਾਬ ਗੌਰਮੈਂਟ ਦੀ ਸਖਤੀ ਨਾਲ ਜੋ ਇਹਨਾਂ ਨੇ ਕੀਤਾ, ਉਸ ਤੋਂ ਬਾਅਦ ਸਾਡੇ ਬੱਚੇ ਵੀ ਘੁੰਮਣ ਜਾਣ ਲੱਗ ਗਏ, ਸਾਡੀ ਲੇਡੀਜ਼ ਘੁੰਮਣ ਜਾਂਦੇ ਆ। ਬਹੁਤ ਵਧੀਆ, ਸੱਤਰ ਤੋਂ ਅੱਸੀ ਪਰਸੈਂਟ ਦਾ ਨੂੰ ਫਰਕ ਪੈ ਗਿਆ। ਅਸੀਂ ਘਰਾਂ ਵਿੱਚ ਆਰਾਮ ਨਾਲ ਸੌਣ ਲੱਗ ਗਏ ਆ। ਨਹੀਂ ਤਾਂ ਅਸੀਂ ਰਾਤ ਨੂੰ ਸੌਂਦੇ ਵੀ ਨਹੀਂ ਸੀ, ਆਪਣੀ ਮੋਟਰ ਨਾਲ ਜਾਣ ਤੋਂ ਵੀ ਡਰਦੇ ਸੀਗੇ ਵੀ ਅਸੀਂ ਕਿਤੇ ਜਾਈਏ। ਮੇਰੇ ਤੇ ਇੱਕ ਦੋ ਵਾਰੀ ਹਮਲਾ ਹੋਇਆ ਵੀ ਆ ਮੋਟਰ ਤੇ, ਮੇਰੇ ਸੱਟਾਂ ਵੀ ਲੱਗੀਆਂ। ਤੇ ਅਸੀਂ ਹੁਣ ਬਹੁਤ ਸੁਖੀ ਹਾਂ ਜੀ। ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦਾ। ਬਹੁਤ ਜ਼ਿਆਦਾ ਅਸੀਂ ਆਰਾਮ ਦੇ ਨਾਲ ਰਹਿ ਸਕਦੇ ਹਾਂ, ਸੁਖੀ ਹਾਂ ਬਹੁਤ। ਅੱਗੇ ਸਟਾਰਟਰ ਲਾ ਲੈਂਦੇ ਸੀਗੇ, ਕੇਬਲਾਂ ਲਾ ਲੈਂਦੇ ਸੀ, ਉਹ ਵੀ ਹਟ ਗਈਆਂ। ਰਸਤੇ ਜਾਂਦੇ ਲੁੱਟ ਲੈਂਦੇ ਸੀ। ਮੇਰੇ ਸਾਹਮਣੇ ਜਨਾਨੀ ਦਾ ਇੱਕ ਸਾਡੇ ਘਰੋਂ ਕੋਲ ਮੋਬਾਈਲ ਖੋਹਿਆ। ਇਦਾਂ ਦੀਆਂ ਵਾਰਦਾਤਾਂ ਬਿਲਕੁਲ ਖਤਮ ਹੋ ਗਈਆਂ। ਜਿਹੜੇ ਬਾਹਰਲੇ ਪਿੰਡਾਂ 'ਚੋਂ ਚਿੱਟਾ ਚੁੱਟਾ ਲੈਣ ਆਉਂਦੇ, ਜੋ ਨਸ਼ਾ ਕੋਈ ਵੀ ਕਰਨ ਆਉਂਦੇ ਸੀਗੇ, ਉਹ ਬਿਲਕੁਲ ਬੰਦ ਹੋ ਗਏ। ਦਸ ਪੰਦਰਾਂ ਪਰਸੈਂਟ ਰਹਿ ਗਿਆ ਬਸ। ਨਹੀਂ ਤਾਂ ਪੂਰਾ ਦਿਨ ਰਾਤ ਮੋਟਰਸਾਈਕਲ ਗੱਡੀਆਂ ਚੱਲਦੇ ਰਹਿੰਦੇ ਸੀ ਰੋਡ ਤੇ, ਜਿਹੜਾ ਕਿ ਬਿਲਕੁਲ ਐਨ ਜਾਮ ਹੋ ਗਿਆ ਹੁਣ, ਬਿਲਕੁਲ ਬਿਲਕੁਲ ਸਾਫ਼ ਹੋਇਆ।
ਪਿੰਡ ਵਿੱਚ ਨਸ਼ਾ ਵਿਕਣਾ ਕੁਛ
ਘਟ ਗਿਆ, ਬਹੁਤ ਘਟਿਆ ਜੀ, ਬਹੁਤ ਫਰਕ ਆ। ਹਾਂਜੀ।
ਹਾਂਜੀ ਸਰ, ਕੀ ਕਹਿਣਾ?
ਮੇਰਾ ਨਾਮ ਸੰਦੀਪ ਕੁਮਾਰ, ਮੌਜੂਦਾ ਪੰਚ ਗੰਨਾਪਿੰਡ ਤੋਂ। ਸਾਡੇ ਪਿਛਲੇ ਟਾਈਮ ਤੋਂ ਪਿੰਡ ਦੇ ਵਿੱਚ ਜਾਂ ਪਿੰਡ ਦੇ ਲਾਗਲੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਸੀ। ਉਸ ਚੀਜ਼ ਨੂੰ ਬੜੀ ਥੰਮ ਪਈ ਹੈ, ਬਹੁਤ ਜ਼ਿਆਦਾ ਫਰਕ ਹੈ। ਆਉਣ ਵਾਲੇ ਟਾਈਮ 'ਚ ਉਮੀਦ ਹੈ ਕਿ ਬਹੁਤ ਜਲਦੀ ਇਹ ਵੀ ਸਫਾਈ ਹੋ ਜਾਏਗੀ। ਬਾਕੀ ਜੋ ਇੱਥੇ ਰੋਡ ਤੋਂ ਬਹੁਤ ਰਫ਼ਤਾਰ ਨਾਲ ਟਰਾਲੀਆਂ ਲੰਘਦੀਆਂ ਸੀ, ਰੇਤਾ ਦੀਆਂ ਜਾਂ ਕੁਛ ਵੀ, ਵੱਡੇ ਡੈਕ ਲਾ ਕੇ ਗੈਰ ਕਾਨੂੰਨੀ, ਉਹ ਤਕਰੀਬਨ ਬਿਲਕੁਲ ਬੰਦ ਹੋ ਚੁੱਕੀਆਂ। ਰੋਡ ਦੇ ਉੱਤੇ ਬੱਚਿਆਂ ਦਾ ਆਉਣਾ ਬਹੁਤ ਮੁਸ਼ਕਲ ਸੀ, ਇੰਨੀਆਂ ਤੇਜ਼ ਗੱਡੀਆਂ ਮੋਟਰਸਾਈਕਲ ਲੰਘਦੇ ਸੀ, ਉਹ ਬਿਲਕੁਲ ਖਤਮ ਹੈ। ਸਵੇਰ ਨੂੰ ਜੋ ਲੇਡੀਜ਼ ਪਿੰਡ ਦੀਆਂ ਸੜਕ ਤੇ ਘੁੰਮਣ ਜਾਂਦੀਆਂ ਸੀ, ਡਰਦੀਆਂ ਮੋਬਾਈਲ ਨਹੀਂ ਲੈ ਕੇ ਜਾਂਦੀਆਂ ਸੀ ਕਿ ਕੋਈ ਆ ਕੇ ਮੋਬਾਈਲ ਖੋਹ ਕੇ ਲੈ ਜਾਏਗਾ ਜਾਂ ਵਾਲੀਆਂ ਲਾਹ ਕੇ ਲੈ ਜਾਏਗਾ। ਕਈ ਲੋਕ ਕੀ ਤੇ ਆਉਂਦੇ ਨਹੀਂ ਸੈਰ ਕਰਨ ਕਿ ਚੋਰੀਆਂ ਬਹੁਤ ਹੁੰਦੀਆਂ। ਰਾਤ ਨੂੰ ਮੋਟਰਾਂ ਤੇ ਜੋ ਕਿਸਾਨ ਨੇ, ਉਹ ਡਰਦੇ ਪਾਣੀ ਲਾਉਣ ਨਹੀਂ ਇਕੱਲੇ ਜਾਂਦੇ ਸੀ ਕਿ ਰਾਸਤੇ ਵਿੱਚ ਲੁੱਟ ਖੋਹ ਦੇ ਮਾਮਲੇ ਬਹੁਤ ਜ਼ਿਆਦਾ ਵਧੇ ਹੋਏ ਸੀ। ਮੋਬਾਈਲ ਲੈ ਜਾਂਦੇ ਸੀ, ਜੇ ਪੰਜ ਸੌ ਰੁਪਏ ਵੀ ਜੇਬ 'ਚ ਆ, ਪੰਜ ਸੌ ਦੇ ਬਦਲੇ ਉਹਦਾ ਸਿਰ ਪਾੜ ਕੇ ਉਹਨਾਂ ਨੂੰ ਸੁੱਟ ਜਾਂਦੇ ਰਾਤ ਨੂੰ। ਉਹ ਚੀਜ਼ ਦਾ ਬਹੁਤ ਫਰਕ ਹੈ। ਰਾਤ ਨੂੰ ਗੱਡੀ ਘੁੰਮਦੀ ਹੈ ਬਕਾਇਦਾ ਪਿੰਡ ਦੇ ਵਿੱਚ, ਜੇ ਇਸ ਚੀਜ਼ ਦਾ ਪਤਾ ਲੋਕਾਂ ਨੂੰ ਕਿ ਹੁਣ ਅਵਾਰਾਗਰਦੀ ਘਟ ਗਈ ਹੈ। ਸਿਰਫ ਪਿੰਡ ਦੇ ਵਿੱਚ ਨਹੀਂ, ਪਿੰਡ ਪਿੰਡ ਦੇ ਵਿੱਚ ਬਾਹਰਲੇ ਪਿੰਡਾਂ ਤੋਂ ਤਿੰਨ ਤਿੰਨ ਚਾਰ ਚਾਰ ਚੜ੍ਹ ਕੇ ਮੋਟਰਸਾਈਕਲਾਂ ਜਿਹੜੇ ਆਉਂਦੇ ਸੀ, ਉਹ ਬਿਲਕੁਲ ਖਤਮ ਹੋ ਗਏ। ਸਾਡੇ ਤਿੰਨ ਸ਼ਮਸ਼ਾਨ ਘਾਟ ਆ ਪਿੰਡ ਦੇ, ਤਿੰਨੇ ਹੀ ਬਾਹਰ ਲੋਕਾਂ ਨਾਲ ਆ ਕੇ ਸੁੱਤੇ, ਟੀਕੇ ਲਾਉਂਦੇ ਸੀ, ਸੁੱਤੇ ਰਹਿੰਦੇ ਸੀ, ਨਸ਼ੇ ਕਰਦੇ ਸੀ। ਅੱਜ ਤਿੰਨੇ ਦੇ ਤਿੰਨੇ ਸਾਫ਼ ਪਏ ਆ, ਕੋਈ ਇੱਕ ਵੀ ਬੰਦਾ ਨਹੀਂ ਉੱਥੇ। ਨਹੀਂ ਤੇ ਹਮੇਸ਼ਾ ਉੱਥੇ ਦਸ ਦਸ ਪੰਦਰਾਂ ਪੰਦਰਾਂ ਬੰਦੇ ਸੁੱਤੇ ਹੁੰਦੇ ਸੀ। ਅੱਗੇ ਨਾਲ ਬਹੁਤ ਫਰਕ ਹੈ। ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੀ ਫਰਕ ਪਏਗਾ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਆਪਣਾ ਸ਼ੁਭ ਨਾਮ?
ਮੇਰਾ ਨਾਮ ਸੁਖਪਾਲ, ਗੰਨਾ ਪਿੰਡ ਸਰਪੰਚ ਮੌਜੂਦਾ।
ਕੀ ਕਹਿਣਾ ਚਾਹੋਗੇ ਸਰ, ਚੌਂਕੀ ਨੂੰ ਲੈ ਕੇ ਕਿੰਨਾ ਕੁ ਫਰਕ ਪੈ ਗਿਆ ਅੱਗੇ ਨਾਲੋਂ?
ਦੇਖੋ ਜੀ, ਪਹਿਲਾਂ ਸਾਡੇ ਪਿੰਡ ਬਹੁਤ ਹਾਲਾਤ ਮਾੜੇ ਸੀ। ਸਾਡੇ ਪਿੰਡ ਨਸ਼ਾ ਬਹੁਤ ਵਿਕਦਾ ਸੀ ਤੇ ਜਨਾਨੀਆਂ ਦਾ, ਬੀਬੀਆਂ ਦਾ ਘਰੋਂ ਬਾਹਰ ਨਿਕਲਣਾ ਬਹੁਤ ਔਖਾ ਸੀ। ਚੋਰੀਆਂ ਵਗੈਰਾ ਇਹ ਉਹ ਸਭ ਕੁਝ ਹੁੰਦਾ ਸੀ। ਹੁਣ ਜਿੱਦਣ ਦੀ ਚੌਂਕੀ ਸਾਡੇ ਪਿੰਡ ਪਈ ਆ, ਅੱਸੀ ਪਰਸੈਂਟ ਨਸ਼ਾ ਖਤਮ ਹੋ ਗਿਆ ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਬੀਬੀਆਂ ਸੈਰ ਤੇ ਵੀ ਸਵੇਰ ਨੂੰ ਜਾਂਦੀਆਂ, ਸਾਰਾ ਕੁਝ ਹੁੰਦਾ। ਇਹ ਸਾਰਾ ਹੀ ਸਾਡੇ ਨਾਲ ਪ੍ਰਸ਼ਾਸਨ ਜੁੜਿਆ, ਪ੍ਰਸ਼ਾਸਨ ਕਰਕੇ ਤੇ ਪੰਜਾਬ ਗਵਰਨਮੈਂਟ ਕਰਕੇ ਇਹ ਸਾਡਾ ਇੰਨਾ ਭਲਾ ਹੋਇਆ ਔਰ ਅਸੀਂ ਬਹੁਤ ਖੁਸ਼ ਹਾਂ ਇਹਦੇ ਵਿੱਚ।
ਸਰ, ਲੁੱਟਾਂ ਖੋਹਾਂ ਦੀਆਂ ਜਿਹੜੀਆਂ ਵਾਰਦਾਤਾਂ ਅੱਗੇ ਹੋ ਰਹੀਆਂ ਸੀਗੀਆਂ, ਉਸ ਤੋਂ ਕੋਈ ਤੁਹਾਨੂੰ ਕੀ ਲੱਗ ਰਿਹਾ?
ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਸੀ, ਉਹ ਨਸ਼ੇ ਕਰਕੇ ਹੀ ਹੁੰਦੀਆਂ ਸੀ, ਕਿਉਂਕਿ ਨਸ਼ੇ ਲਈ ਪੈਸੇ ਚਾਹੀਦੇ ਸੀ ਤੇ ਪੈਸੇ ਹੁੰਦੇ ਨਹੀਂ, ਉਹ ਲੁੱਟਾਂ ਖੋਹਾਂ ਕਰਦੇ ਸੀ। ਤੇ ਇਸ ਕਰਕੇ ਹੁਣ ਨਸ਼ਾ ਬੰਦ ਹੋ ਗਿਆ ਤੇ ਲੁੱਟਾਂ ਖੋਹਾਂ ਬੰਦ ਹੋ ਗਈਆਂ।
ਹਾਂਜੀ।
ਅ, ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਅਤੇ ਪੁਲਿਸ ਪ੍ਰਸ਼ਾਸਨ ਦੀ ਅ, ਹਦਾਇਤਾਂ ਮੁਤਾਬਕ ਥਾਣਾ ਫਿਲੌਰ ਪੁਲਿਸ ਵੱਲੋਂ ਕਈ ਸਖਤ ਕਦਮ ਅਤੇ ਅ, ਕਈ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ ਤੇ ਸਖਤ ਕਦਮ ਵੀ ਚੁੱਕੇ ਗਏ। ਇਸੇ ਕੜੀ ਵਿੱਚ ਗੰਨਾ ਪਿੰਡ ਦੇ ਵਿੱਚ ਜਿੱਥੇ ਵੀ ਨਸ਼ੇ ਦੇ ਕਾਫੀ ਕਾਰੋਬਾਰ ਦੀ ਇਨਫੋਰਮੇਸ਼ਨ ਆ ਰਹੀ ਸੀ, ਜਿਸ ਸੰਬੰਧੀ ਪੁਲਿਸ ਤੇ ਇੱਕ ਕਦਮ ਚੁੱਕੇ ਜਾਣ ਕਰਕੇ, ਜੋ ਕਿ ਸਾਡੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਤੇ ਡੀਐਸਪੀ ਫਿਲੌਰ ਜੀ ਦੀ ਜੇਰੇ ਨਿਗਰਾਨੀ 'ਚ ਦੋ ਤਰ੍ਹਾਂ ਦੇ ਅਸੀਂ ਕਦਮ ਚੱਕੇ ਸੀ, ਪੋਜ਼ਿਟਿਵ ਤੇ ਨੈਗੇਟਿਵ। ਪੋਜ਼ਿਟਿਵ ਕਦਮ ਇਸ ਤਰੀਕੇ ਨਾਲ ਚੱਕੇ ਸੀ ਕਿ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਸੀ ਤੇ ਨਸ਼ੇ ਦੇ ਬਾਰੇ ਉਹਨਾਂ ਨੂੰ ਚੰਗੇ ਤੇ ਪ- ਮਾੜੇ ਪੱਖ ਦੱਸੇ ਗਏ ਸੀ, ਤੇ ਨੈਗੇਟਿਵ ਇਸ ਪੱਖੇ ਦੇ ਕਿ ਉਹਨਾਂ ਤੇ ਜਿਹੜੇ ਨਸ਼ੇ ਦੇ ਸਮਗਲਰ ਸੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਾਨੂੰਨ ਦੇ ਧਾਰਾਵਾਂ ਦੇ ਹੇਠ ਕਾਨੂੰਨ ਮੁਤਾਬਕ ਅਮਲ 'ਚ ਲਿਆਂਦੀ ਗਈ, ਜਿਸ ਕਰਕੇ ਉਹ ਸਖਤੀ ਦਾ ਫਰਕ ਇਹ ਪਿਆ ਕਿ ਗੰਨਾ ਪਿੰਡ ਦੇ ਵਿੱਚ ਜਿੰਨੇ ਸਮਗਲਰ ਸੀ, ਉਹ ਅਸੀਂ ਜੇਲ੍ਹ ਦੇ ਪਿੱਛੇ ਭੇਜੇ ਅਤੇ ਅ, ਜਿਹੜੇ ਮਾੜੇ ਅਨਸਰ ਸੀ, ਉਹ ਏਰੀਆ ਨੂੰ ਛੱਡ ਕੇ ਚਲੇ ਗਏ। ਜਿਸ ਸੰਬੰਧੀ ਅੱਜ ਪਿੰਡ ਦੇ ਮੌ ਤਿੰਨ ਪਿੰਡਾਂ ਦੀ ਪੰਚਾਇਤਾਂ ਨੇ ਇਸ ਸੰਬੰਧੀ ਅ, ਹੁੰਗਾਰਾ ਦਿੱਤਾ ਤੇ ਪ੍ਰਸ਼ਾਸਨ ਤੇ ਪੁਲਿਸ ਦੀ ਇਸ ਕਾਰਵਾਈ ਦੀ ਸ਼ਲਾਘਾ ਕੀਤੀ ਤੇ ਨਸ਼ੇ ਨੂੰ ਨਸ਼ੇ ਦੀ ਠੱਲ ਸੰਬੰਧੀ ਇਹ ਦੱਸਿਆ ਗਿਆ ਕਿ ਨਸ਼ੇ ਦਾ ਕਿੰਨਾ ਫਰਕ ਉਸ ਪਿੰਡ 'ਚ ਪਿਆ ਤੇ ਨਸ਼ੇ ਦੇ ਨਾਲ ਨਾਲ ਜੋ ਛੋਟੀਆਂ ਵਾਰਦਾਤਾਂ ਹੁੰਦੀਆਂ ਸੀ, ਉਸ ਦਾ ਵੀ ਬਹੁਤ ਠੱਲ ਪਿਆ। ਤੇ ਅਸੀਂ ਪਿੰਡ ਵਾਲਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਕ੍ਰਿਮੀਨਲਸ ਨੂੰ ਇੱਕ ਸਖਤ ਚੇਤਾਵਨੀ ਦਿੰਦੇ ਹਾਂ ਕਿ ਜੇਕਰ ਤੁਸੀਂ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆਓਗੇ ਤੇ ਅਸੀਂ ਹਟਾ ਦੇਵਾਂਗੇ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੁਹਾਨੂੰ ਨਸ਼ਾ ਵੇਚਣ ਤੋਂ ਹਟਾ ਦੇਗੀ, ਜਿਸ ਤਰੀਕੇ ਨਾਲ ਮਰਜ਼ੀ ਹਟਾਏਗੀ, ਤੇ ਇਸ ਨੂੰ ਸਾਡੀ ਵਾਰਨਿੰਗ ਵੀ ਸਮਝਿਆ ਜਾਵੇ।